ਸਾਡਾ ਇੱਕ ਅੰਦੋਲਨ ਲਗਾਤਾਰ ਚੱਲ ਰਿਹਾ ਹੈ। ਉਸ ਲਗਾਤਾਰਤਾ ਦੇ ਵਿੱਚ ਅੱਜ ਦਿੱਲੀ ਦੀ ਸਰਕਾਰ ਨੂੰ ਇਹ ਕਹਿਣ ਲਈ ਆਏ ਹੋ, ਜਿਸ ਐਸਕੇਐਮ ਨੂੰ ਤੁਸੀਂ ਕਹਿੰਦੇ ਸੀ ਵੀ ਅਸੀਂ ਖਿੰਡਾ ਦਿੱਤਾ, ਉਹ ਐਸਕੇਐਮ ਇਕੱਠਾ ਹੈ। ਉਹਦੀ ਤਾਕਤ ਅੱਜ ਆਪਣੇ ਅੱਖੀਂ ਦੇਖ ਲਓ। ਜਿੰਨੇ ਲੋਕ ਇੱਥੇ ਰਾਮਲੀਲਾ ਮੈਦਾਨ ਦੇ ਅੰਦਰ ਨੇ, ਇੰਨੇ ਹੀ ਬਾਹਰ ਤੁਰੇ ਫਿਰਦੇ ਨੇ। ਅੱਜ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਐਮਐਸਪੀ ਦਿੱਤੀ ਨਹੀਂ ਜਾ ਸਕਦੀ। ਫਿਰ ਮੈਂ ਤੇ ਮੇਜ਼ ਤੇ ਬੈਠੇ ਤਾਂ ਅਸੀਂ ਸਾਬਤ ਕਰਾਂਗੇ ਦਿੱਤੀ ਜਾ ਸਕਦੀ ਹੈ। ਭਰਮ ਫੈਲਾ ਰਹੀ ਹੈ ਵੀ ਸਰਕਾਰ ਦੇ ਕੰਟਰੋਲ ਤੋਂ ਬਾਹਰ ਹੈ। ਸਰਕਾਰ C two plus fifty percent ਦਾ ਫਾਰਮੂਲਾ ਲਾਗੂ ਨਹੀਂ ਕਰ ਸਕਦੀ, ਸਰਕਾਰ ਕਰਜ਼ਾ ਮਾਫ ਨਹੀਂ ਕਰ ਸਕਦੀ। ਮੈਂ ਪੁੱਛਦਾ, ਇਹ ਔਨ ਰਿਕਾਰਡ ਹੈ, ਹਰ ਸਾਲ ਕਾਰਪੋਰੇਟ ਹਾਊਸਿਸ ਦਾ ਤਿੰਨ ਤੋਂ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਮਾਫ ਕਿੱਥੋਂ ਹੁੰਦਾ ਹੈ? ਤੇ ਇੰਨੇ ਹੀ ਟੈਕਸ ਟੈਕਸ ਬੈਨੀਫਿਟ ਹਰ ਸਾਲ ਕਿੱਥੋਂ ਹੁੰਦੇ ਆ? ਪਿਛਲੇ ਪੰਦਰਾਂ ਸਾਲਾਂ 'ਚ ਕੀ ਕੇਂਦਰ ਸਰਕਾਰ ਨੇ, ਹਕੂਮਤ ਜਿਹਦੀ ਮਰਜ਼ੀ ਰਹੀ ਹੋਵੇ, ਸਾਢੇ ਬਿਆਲੀ ਲੱਖ ਕਰੋੜ ਰੁਪਈਆ ਕਰਜ਼ਾ ਕਾਰਪੋਰੇਟ ਹਾਊਸਿਸ ਦਾ ਮਾਫ ਨਹੀਂ ਕੀਤਾ? ਕੀਤਾ। ਤੇ ਕਿਸਾਨ ਕਰਜ਼ਾ ਮਾਫੀ ਨਹੀਂ ਚਾਹੁੰਦੇ, ਕਰਜ਼ਾ ਮੁਕਤੀ ਚਾਹੁੰਦੇ ਨੇ। ਮੈਂ ਇੱਕ ਨਹੀਂ ਅਨੇਕਾਂ ਸਰਕਾਰੀ ਕਮੇਟੀਆਂ ਦੀਆਂ ਰਿਪੋਰਟਾਂ ਦਾ ਜ਼ਿਕਰ ਕਰ ਸਕਦਾ ਜਿਹਦੇ 'ਚ ਸਿੱਧ ਹੋ ਚੁੱਕਾ ਹੈ ਕਿ ਕਿਸਾਨ ਕਰਜ਼ੇ ਲਈ ਦੋਸ਼ੀ ਨਹੀਂ, ਸਰਕਾਰ ਦੀਆਂ ਨੀਤੀਆਂ ਦੋਸ਼ੀ ਨੇ। ਭਾਅ ਮਿੱਥਣ ਵੇਲੇ ਜਿਹੜੀ ਠੱਗੀ ਕਿਸਾਨ ਨਾਲ ਲੱਗਦੀ ਹੈ, ਸੀਏਸੀਪੀ ਲਾਉਂਦਾ ਹੈ, ਉਹਦੀ ਕਿਸਾਨ ਨੂੰ ਵਾਕਫੀਅਤ ਨਹੀਂ, ਆਮ ਲੋਕਾਂ ਨੂੰ ਪਤਾ ਨਹੀਂ, ਤੇ ਸਰਕਾਰ ਲੋਕਾਂ ਨੂੰ ਮੂਰਖ ਬਣਾਉਂਦੀ ਹੈ। ਤੇ ਕਿਸਾਨ ਕੋਲੋਂ ਸਸਤਾ ਅਨਾਜ ਲੈ ਕੇ ਜਦੋਂ ਤੱਕ ਘਰ ਨਹੀਂ ਚੱਲਦਾ, ਉਹਨੂੰ ਕਰਜ਼ੇ ਵਾਲਾ ਥੈਲਾ ਖੋਲ ਦਿੰਦੀ ਹੈ ਤੇ ਕਿਸਾਨ ਕਰਜ਼ੇ ਦੇ ਜਾਲ 'ਚ ਫਸ ਜਾਂਦਾ ਹੈ। ਭਰਾਵੋ, ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ, ਜਿੱਦਣ ਸਰਕਾਰ ਮੇਜ਼ ਤੇ ਬੈਠੀ, ਉਹਨੂੰ ਭਜਾ ਕੇ ਢਾਹ ਕੇ ਮਨਾਵਾਂਗੇ ਵੀ ਤੁਹਾਡੀ ਮੰਗ ਜਾਇਜ਼ ਹੈ, ਸਰਕਾਰ ਝੂਠੀ। ਇਹ ਬੜੀ ਸਪਸ਼ਟ ਹੈ। ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਕਹਿਣੀ ਚਾਹਾਂਗਾ। ਅਸੀਂ ਪਿਛਲੇ ਦਸ ਸਾਲ ਦਾ ਸਮਾਂ ਦੇਖਿਆ ਜਦੋਂ ਤੋਂ ਮੋਦੀ ਦਾ ਰਾਜ ਰਿਹਾ। ਅੰਮ੍ਰਿਤਕਾਲ ਕਹਿੰਦਾ ਇਹਨੂੰ, ਪਰ ਮੈਨੂੰ ਇਹ ਦੇਸ਼ ਦੀ ਆਜ਼ਾਦੀ ਦੇ ਛਿਹੱਤਰ ਵਰ੍ਹਿਆਂ ਦਾ ਸਭ ਤੋਂ ਮਾੜਾ ਕਾਲਾ ਕਾਲ ਨਜ਼ਰ ਆਉਂਦਾ।
ਤੁਸੀਂ ਪਿਛਲੇ ਦਸਾਂ ਸਾਲਾਂ ਵਿੱਚ ਇੱਕ ਐਸੇ ਪ੍ਰਧਾਨ ਮੰਤਰੀ ਦੇ ਹੇਠਾਂ ਇਹ ਦੇਸ਼ ਨੂੰ ਚਲਾਇਆ ਜਿਹੜਾ ਝੂਠ ਬੋਲਣ ਦਾ ਗੋਲਡ ਮੈਡਲਿਸਟ ਹੈ, ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਦਾ ਹੈ। ਤੁਸੀਂ ਹਮੇਸ਼ਾ ਸੁਣਿਆ ਉਹਨੂੰ, ਉਹ ਕਦੇ ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ। ਉਹ ਕਦੇ ਮੰਦਰ ਮਸਜਿਦ ਦੀ ਗੱਲ ਕਰਦਾ, ਕਦੇ ਸੀਏਏ ਦੀ ਗੱਲ ਕਰਦਾ, ਕਦੇ ਜਾਤ ਪਾਤ ਦੀ ਗੱਲ ਕਰਦਾ, ਕਦੇ ਲੋਕਾਂ ਦੇ ਮੁੱਦੇ। ਅੱਜ ਲੋਕਾਂ ਦੇ ਘਰਾਂ 'ਚ ਅੱਗ ਨਹੀਂ ਬਲਦੀ। ਇਹ ਦੇਸ਼ ਹੰਗਰ ਇੰਡੈਕਸ ਵਿੱਚ ਦੁਨੀਆ 'ਚੋਂ ਸਭ ਤੋਂ ਮਾੜੇ ਪਾਇਦਾਨ ਦੇ ਉੱਤੇ ਚਲਾ ਗਿਆ, ਗਰੀਬੀ 'ਚ ਸਭ ਤੋਂ ਮਾੜੇ ਪਾਇਦਾਨ ਤੇ ਚਲਾ ਗਿਆ। ਪ੍ਰਧਾਨ ਮੰਤਰੀ ਕਹਿੰਦਾ ਹੈ ਵੀ ਮੈਂ ਪੱਚੀ ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਉੱਤੇ ਲੈ ਆਇਆ, ਤੇ ਫਿਰ ਜਿਹੜੇ ਆਟਾ ਦਾਲ ਵਾਲੇ ਨੇ ਉਹਨਾਂ ਦੀ ਅੱਸੀ ਤੋਂ ਇਕਿਆਸੀ ਕਰੋੜ ਗਿਣਤੀ ਕਿਵੇਂ ਹੋ ਗਈ? ਇਹਦਾ ਮਤਲਬ ਸਪਸ਼ਟ ਹੈ ਵੀ ਅੱਜ ਵੀ ਇਕਿਆਸੀ ਕਰੋੜ ਲੋਕ ਇਸ ਦੇਸ਼ 'ਚ ਐਸੇ ਨੇ ਜਿਨ੍ਹਾਂ ਕੋਲ ਆਪਣੇ ਰੋਜ਼ ਦੀ ਰੋਟੀ ਦੇ ਰੋਟੀ ਕਮਾਉਣ ਜੋਗੇ ਪੈਸੇ ਨਹੀਂ, ਤੇ ਉਹ ਲੋਕਾਂ ਨੂੰ ਗੁੰਮਰਾਹ ਕਰਦਾ। ਫੇਰ ਉਹ ਕਹਿੰਦਾ ਰਾਮ ਮੰਦਿਰ ਤੇ ਵੋਟਾਂ ਦੇ ਦਿਓ। ਲੋਕਾਂ ਦੀ ਗਰੀਬੀ ਦੀ ਗੱਲ ਨਹੀਂ ਕਰਦਾ, ਲੋਕਾਂ ਦੀ ਅਨਐਮਪਲੋਇਮੈਂਟ ਦੀ ਗੱਲ ਨਹੀਂ ਕਰਦਾ, ਕਿਸਾਨ ਦੀਆਂ ਖੁਦਕੁਸ਼ੀਆਂ ਦੀ ਗੱਲ ਨਹੀਂ ਕਰਦਾ। ਜਿੰਨੀਆਂ ਖੁਦਕੁਸ਼ੀਆਂ ਹੁਣ ਤੱਕ ਹੋਈਆਂ, ਅੱਜ ਖੁਦਕੁਸ਼ੀਆਂ ਦਾ ਰੇਟ ਹਿੰਦੁਸਤਾਨ ਦਾ ਪਿਛਲੇ ਸਾਰਾ ਸਾਰੇ ਸਾਲਾਂ ਨਾਲੋਂ ਵੱਧ ਹੈ। ਇਹਦੀ ਗੱਲ ਕਿਉਂ ਨਹੀਂ ਕਰਦਾ? ਕਿਸਾਨ ਬੁਰੀ ਤਰ੍ਹਾਂ ਕਰਜ਼ੇ 'ਚ ਫਸਿਆ, ਜਿਹਦੀ ਕਹਿੰਦਾ ਸੀ ਮੈਂ ਆਮਦਨ ਦੁੱਗਣੀ ਕਰਨੀ ਹੈ, ਇਹਦੀ ਗੱਲ ਕਿਉਂ ਨਹੀਂ ਕਰਦਾ? ਉਹ ਤੁਹਾਨੂੰ ਗੁੰਮਰਾਹ ਕਰਕੇ ਵੋਟਾਂ ਲੈਣੀਆਂ ਚਾਹੁੰਦਾ। ਪਿਛਲੀ ਵਾਰੀ ਪੁਲਵਾਮਾ ਕਰਕੇ ਲੈ ਗਿਆ, ਐਤਕੀ ਕੋਈ ਹੋਰ ਡਰਾਮਾ ਕਰਕੇ ਲੈ ਜਾਊ। ਪਰ ਤੁਸੀਂ ਇੱਥੇ ਇਕੱਠੇ ਹੋਏ ਹੋ, ਮੈਂ ਤੁਹਾਡੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ ਸਾਰੇ ਦੇਸ਼ ਦੇ ਲੋਕਾਂ ਨੂੰ। ਯਾਦ ਰੱਖਿਓ, ਜੇ ਮੋਦੀ ਰਿਪੀਟ ਹੋ ਗਿਆ ਤਾਂ ਇੱਥੇ ਡਿਕਟੇਟਰਸ਼ਿਪ ਹੀ ਨਹੀਂ, ਸਿਰੇ ਦੀ ਸਿਰੇ ਦਾ ਫਾਸਿਜ਼ਮ ਆ ਜਾਏਗਾ। ਜੇ ਮੋਦੀ ਰਿਪੀਟ ਹੋ ਗਿਆ ਤਾਂ ਕਾਰਪੋਰੇਟ ਦਾ ਰਾਜ ਹੋਏਗਾ। ਅੱਜ ਦੁਨੀਆ, ਸਾਰੀ ਦੁਨੀਆ ਵਿੱਚ ਕਾਰਪੋਰੇਟ ਦੇ ਖਿਲਾਫ ਆਵਾਜ਼ ਉੱਠੀ ਹੈ। ਮੋਦੀ ਦਾ ਅਸਲੀ ਮਾਲਕ ਕਾਰਪੋਰੇਟ ਹੈ। ਸਾਰੇ ਪਬਲਿਕ ਸੈਕਟਰ ਅਦਾਰੇ ਕਾਰਪੋਰੇਟਸ ਕੋਲ ਗਹਿਣੇ ਧਰ ਦਿੱਤੇ ਗਏ ਨੇ। ਪੈਟਰੋਲੀਅਮ, ਕਮਿਊਨੀਕੇਸ਼ਨ, ਡਿਫੈਂਸ, ਬੰਦਰਗਾਹਾਂ, ਹਵਾਈ ਅੱਡੇ, ਰੇਲਵੇ, ਇੱਕ ਇੱਕ ਕਰਕੇ ਸਾਰਾ ਕੁਝ ਕਾਰਪੋਰੇਟਸ ਨੂੰ ਵੇਚਿਆ ਜਾ ਰਿਹਾ ਔਰ ਅਗਲਾ ਏਜੰਡਾ ਖੇਤੀ ਕਾਰਪੋਰੇਟਸ ਦੇ ਹਵਾਲੇ ਕਰਨ ਦਾ ਹੈ। ਇਹ ਜਿਹੜੇ ਤਿੰਨ ਕਾਨੂੰਨ ਵਾਪਸ ਲਏ, ਉਹਦੇ ਅੰਦਰ ਇੱਕ ਅੱਗ ਧੁਖਦੀ ਹੈ ਤੁਸੀਂ ਵਾਪਸ ਕਰਵਾ ਦਿੱਤੇ, ਪਰ ਹਾਲੇ ਤੱਕ ਮੋਦੀ ਦਾ ਮਨ ਸਾਫ਼ ਨਹੀਂ ਹੋਇਆ। ਹਾਲੇ ਵੀ ਜਿਹੜੀਆਂ ਉਹ ਗੱਲਾਂ ਕਰਦਾ, ਪਿਛਲੇ ਦਿਨੀ ਕੁਝ ਇੱਕ ਪ੍ਰਪੋਜ਼ਲ ਮੀਡੀਆ 'ਚ ਦੇਖੀ ਵੀ ਉਹ ਕਹਿੰਦਾ ਪੰਜ ਫਸਲਾਂ ਤੇ ਮੈਂ ਐਮਐਸਪੀ ਦੀ ਗਾਰੰਟੀ ਦੇ ਦੇਣਾ, ਪਰ ਹੋਊਗੀ ਉਹ ਕੰਟਰੈਕਟ ਤੇ, ਪੰਜ ਸਾਲ ਦੇ ਕੰਟਰੈਕਟ ਤੇ। ਹਾਲੇ ਵੀ ਕੰਟਰੈਕਟ ਐਕਟ ਲਾਗੂ ਕਰਨ ਨੂੰ ਤੁਰਿਆ ਫਿਰਦਾ। ਤੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਬਈ ਮਾਮੇ, ਫੂਫੀ, ਭੂਆ, ਚਾਚਾ, ਤਾਇਆ, ਇਹਨਾਂ ਦੇ ਆਖੇ ਲੱਗ ਕੇ ਵੋਟ ਦਿਓਗੇ ਤਾਂ ਦੇਸ਼ ਨੂੰ ਵੇਚ ਦਿਓਗੇ। ਕਾਰਪੋਰੇਟਸ ਆਉਣਗੇ, ਕੋਈ ਲਾਓ ਲਿਹਾਜ਼ ਨਹੀਂ, ਤਾਂ ਇੱਕ ਮੁਹਿੰਮ ਚਲਾਉਣੀ ਪਏਗੀ। ਮੈਂ ਕਹਿੰਦਾ ਸਾਸੀ ਸਿੰਘ ਕਿਸੇ ਇੱਕ ਪਾਰਟੀ ਨਾਲ ਨਹੀਂ, ਪਰ ਮੋਦੀ ਤੋਂ ਖਹਿੜਾ ਛਡਾਉਣਾ ਅੱਜ ਕਿਸਾਨੀ ਦੇ ਹਿੱਤ ਵਿੱਚ ਸਭ ਤੋਂ ਵੱਧ ਜ਼ਰੂਰੀ ਹੈ। ਇਸ ਲਈ ਅੱਜ ਦੇ ਇਸ ਇਕੱਠ ਵਿੱਚ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਇੱਥੋਂ ਇਹ ਸੁਨੇਹਾ ਲੈ ਕੇ ਜਾਓ, ਇੱਕ ਇੱਕ ਬੰਦਾ ਬਾਕੀ ਸਟੇਟਾਂ ਵਿੱਚ ਵੀ ਜਿਹੜੇ ਇੱਥੇ ਸੱਜਣ ਆਏ ਨੇ, ਉੱਥੇ ਵੀ ਵੱਡੀਆਂ ਰੈਲੀਆਂ ਕਰਕੇ ਸਿਰਫ ਮੋਦੀ ਮੋਦੀ ਭਜਾਓ ਦੇਸ਼ ਬਚਾਓ ਦਾ ਨਾਰਾ ਲਾਓ। ਇਹਦੇ ਬਿਨਾਂ ਦੇਸ਼ ਬਚਣਾ ਨਹੀਂ। ਬਹੁਤ ਹੀ ਚੌਕਸ ਰਹਿਣ ਦਾ ਸਮਾਂ। ਮੈਂ ਕਿਉਂਕਿ ਬਹੁਤ ਸਾਰੇ ਬੁਲਾਰੇ ਨੇ ਬੋਲਣਾ, ਮੈਂ ਡਿਸਪਲਿਨ ਆਦਮੀ ਆ। ਮੈਂ ਤਾਂ ਮੈਨੂੰ ਇਹ ਕਹਿੰਦੇ ਸੱਤ ਮਿੰਟ ਲੈਣੇ, ਮੈਂ ਕਿਹਾ ਮੈਂ ਤਾਂ ਪੰਜ ਚ ਗੱਲ ਮੁਕਾ ਦੂੰ, ਜਦੋਂ ਗੱਲ ਲੰਬੀ ਕਰਨੀ ਹੋਈ ਫੇਰ ਕਰ ਲਾਂਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਯਾਦ ਰੱਖਿਓ, ਇੱਕੋ ਮੰਤਰ ਹੈ ਜੇ ਬਚਣਾ, ਜੇ ਕਾਰਪੋਰੇਟ ਐਗਰੀਕਲਚਰ ਤੋਂ ਖਹਿੜਾ ਛਡਾਉਣਾ ਤਾਂ ਮੋਦੀ ਤੋਂ ਖਹਿੜਾ ਛਡਾਉਣਾ ਪਏਗਾ। ਦੁਨੀਆ ਦਾ ਸਭ ਤੋਂ ਵੱਡਾ ਝੂਠਾ ਮੱਕਾਰ ਆਦਮੀ ਜੇ ਕੋਈ ਪੋਲਿਟਿਕਸ 'ਚ ਦੇਖਿਆ ਤਾਂ ਉਹ ਮੋਦੀ ਹੈ, ਜਿਹੜਾ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਦਾ। ਇਹਦੀਆਂ ਗੱਲਾਂ ਵਿੱਚ ਨਾ ਆਇਓ। ਜਾਂ ਹੁਣ ਆਉਣ ਵਾਲੇ ਦੋ ਮਹੀਨੇ ਜਿਹੜੇ ਨੇ, ਇਹ ਤੁਹਾਡੇ ਲਈ ਟੈਸਟ ਦੀ ਘੜੀ ਹੈ। ਮੋਰਚਾ, ਸੰਯੁਕਤ ਕਿਸਾਨ ਮੋਰਚਾ ਚੱਲਦਾ ਰਹਿਣਾ। ਅਸੀਂ ਸੰਘਰਸ਼ ਵਿੱਚ, ਮੇਰੇ ਵਰਗੇ ਲੋਕ ਤਾਂ ਜਿਹੜੇ ਪੰਜਾਹ ਪੰਜਾਹ ਸਾਲ ਤੋਂ ਉੱਤੇ ਹੋ ਗਏ ਤੁਰਿਆਂ ਨੂੰ, ਅਸੀਂ ਤਾਂ ਜ਼ਿੰਦਗੀ ਇਸ ਪਾਸੇ ਲਾਤੀ ਔਰ ਤੁਹਾਨੂੰ ਵੀ ਤੁਰਦੇ ਰਹਿਣਾ ਪੈਣਾ। ਜੇ ਬਚਣਾ ਤਾਂ ਤੁਰਿਆ ਤੁਰਦੇ ਰਹਿਣਾ ਪੈਣਾ, ਤੇ ਜੇ ਬੈਠ ਗਏ ਤਾਂ ਸਮਝੋ ਸਭ ਕੁਝ ਗਿਆ। ਅੱਜ ਬੜੇ ਇੱਕ ਐਸੇ ਚੌਰਾਹੇ ਤੇ ਖੜੇ ਹੋ ਜਿੱਥੇ ਇੱਕ ਪਾਸੇ ਖੂਹ ਹੈ, ਦੂਸਰੇ ਦੂਜੇ ਪਾਸੇ ਖਾਤਾ ਹੈ, ਔਰ ਇੱਕ ਪਾਸੇ ਕਾਰਪੋਰੇਟਸ ਖੜੇ ਨੇ ਮੂੰਹ ਅੱਡੀ ਵੀ ਤੁਹਾਨੂੰ ਸਾਰਿਆਂ ਨੂੰ ਨਿਗਲ ਜਾਣਾ ਹੈ। ਦੂਜੇ ਪਾਸੇ ਤੁਸੀਂ ਫੈਸਲਾ ਕਰਨਾ ਵੀ ਕੀ ਸੱਚੀ ਮੁੱਚੀ ਉਹਨਾਂ ਦੇ ਮੂੰਹ 'ਚ ਪੈ ਜਾਣਾ। ਤੇ ਮੈਂ ਬੇਨਤੀ ਕਰਦਾ, ਇਹ ਇੱਥੋਂ ਤੇ ਅੱਜ ਤੁਸੀਂ ਕੱਲ ਤੇ ਤੁਰੇ ਹੋਏ ਹੋ, ਕਸ਼ਟ ਝੱਲਿਆ ਸਾਰਿਆਂ ਨੇ, ਵੱਡੀ ਗਿਣਤੀ 'ਚ ਇੱਥੇ ਆਏ ਹੋ। ਮੇਰੇ ਲਈ ਤਾਂ ਸਭ ਤੋਂ ਵੱਡਾ ਏਜੰਡਾ ਇਹ ਹੈ, ਬਾਕੀ ਨੀਤੀਆਂ ਸਾਰੀਆਂ ਜੇ ਇੱਕ ਇੱਕ ਤੇ ਬੋਲਣ ਲੱਗੀਏ ਬੜਾ ਸਮਾਂ ਚਾਹੀਦਾ ਹੈ। ਮੇਰੇ ਲਈ ਤਾਂ ਸਭ ਤੋਂ ਵੱਡਾ ਏਜੰਡਾ ਇਹ ਹੈ ਵੀ how to survive from Modi, Modi ਤੋਂ ਕਿਵੇਂ ਬਚਣਾ, ਇਹ ਸਭ ਤੋਂ ਵੱਡਾ ਏਜੰਡਾ ਹੈ। ਇੰਨਾ ਕਹਿੰਦਾ ਤੁਹਾਡੇ ਸਾਰੇ ਕੋਲੋਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।